ਸੌਖੇ ਜਿਹੇ ਸ਼ਬਦਾਂ ਵਿੱਚ ਕਹਿ ਦਈਏ ਕਿ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਜਿਹੜੇ ਦਿਨ ਮਸਤੂਆਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਉਹਨਾਂ ਨੇ ਚਰਨ ਪਾਏ, ਉਹ ਜਿਹੜਾ ਦਿਨ ਸੀ ਮਹਾਂਪੁਰਖਾਂ ਦੇ ਆਉਣ ਦਾ, ਉਹ ਦਿਨ ਪਿਛਲੇ ਦਿਨੀ ਮਨਾਇਆ ਗਿਆ ਸੀ। ਗੁਰਮਤਿ ਸਮਾਗਮ ਮਹਾਂਪੁਰਖਾਂ ਨੇ ਕਰਾਏ ਤੇ ਵੱਖ-ਵੱਖ ਮਹਾਂਪੁਰਖਾਂ ਨੇ ਵੱਖ-ਵੱਖ ਤਰ੍ਹਾਂ ਦੇ ਨਾਲ ਉਹ ਜਿਹੜਾ ਇਤਿਹਾਸ ਸੀ ਮਹਾਂਪੁਰਖਾਂ ਦੇ ਆਉਣ ਦਾ, ਬੜੇ ਸੋਹਣੇ ਸੋਹਣੇ ਤਰੀਕੇ ਨਾਲ ਮਹਾਂਪੁਰਖਾਂ ਨੇ ਸੁਣਾਇਆ। ਦਾਸ ਨੇ ਵੀ ਸੁਣਿਆ ਤੇ ਤਕਰੀਬਨ ਤਕਰੀਬਨ ਹਰੇਕ ਮਹਾਂਪੁਰਖ ਨੇ, ਹਰੇਕ ਗਿਆਨੀ ਸਿੰਘ ਨੇ, ਹਰੇਕ ਕੀਰਤਨੀਏ ਨੇ ਮਹਾਂਪੁਰਖਾਂ ਦੇ ਆਉਣ ਦਾ ਸੰਕੇਤ ਸੰਤ ਬਾਬਾ ਹਰਦਿੱਤ ਸਿੰਘ ਜੀ ਉਹਨਾਂ ਦੇ ਨਾਲ ਜੋੜਿਆ ਵੀ ਮਹਾਂਪੁਰਖਾਂ ਨੇ ਇਉਂ ਪਹਿਲਾਂ ਹੀ ਬਚਨ ਕੀਤੇ ਸੀ। ਪਰ ਹਾਂ, ਸੱਚ ਹੈ ਇਹ ਗੱਲ ਵੀ ਸੰਤ ਬਾਬਾ ਹਰਦਿੱਤ ਸਿੰਘ ਜੀ ਦੇ ਵੀ ਉਹਨਾਂ ਦੇ ਬੋਲ ਸੀ ਵੀ ਇੱਥੇ ਕਰਨੀ ਵਾਲੇ ਮਹਾਂਪੁਰਖ ਆਉਣਗੇ ਜਿਨ੍ਹਾਂ ਨੇ ਇਸ ਤੀਰਥ ਨੂੰ ਪ੍ਰਗਟ ਕਰਨਾ। ਉਸ ਤੋਂ ਵੀ ਪਹਿਲਾਂ ਮਹਾਂਪੁਰਖਾਂ ਦੇ ਘੱਟੋ ਘੱਟ ਵੀਹ ਪੱਚੀ ਸਾਲ ਆਉਣ ਤੋਂ ਪਹਿਲਾਂ ਦੀ ਗੱਲ ਹੈ, ਇੱਕ ਸਾਧੂ ਰਹਿੰਦਾ ਸੀ ਇਸ ਝਿੜੇ ਦੇ ਵਿੱਚ, ਮਸਤੂਆਣੇ ਵਾਲੇ ਦੇ ਵਿੱਚ, ਜਿਹਨੂੰ ਬਾਬਾ ਘਬਕੂ ਦੇ ਨਾਲ ਜਾਣਿਆ ਜਾਂਦਾ ਸੀ। ਬਾਬਾ ਘਬਕੂ ਜਦੋਂ ਬੜੀ ਕਰਨੀ ਕਮਾਈ ਵਾਲਾ ਸੀ ਇਹ ਵੀ, ਜਦੋਂ ਸਿਮਰਨ ਕਰਨਾ ਨਾ, ਸਿਮਰਨ ਕਰਨ ਬਹਿਣਾ, ਸਿਮਰਨ ਕਰਦੇ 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 ਇਹਦੇ ਸਰੀਰ ਦੇ ਵਿੱਚੋਂ ਘਬਕੂ ਦੀ ਆਵਾਜ਼ ਆਉਂਦੀ ਸੀ। ਨਾਮ ਨਹੀਂ ਸੀ ਇਹਦਾ, ਬਸ ਅੱਲ ਜੀ ਪਈ ਹੋਈ ਸੀ, ਬਾਬਾ ਘਬਕੂ ਕਹਿ ਦਿੰਦੇ ਸੀ। ਤੇ ਗੁਰਮੁਖੋ ਇੱਕ ਦਿਨ ਬੀਬੀਆਂ ਆਈਆਂ ਇੱਥੇ ਝਿੜੇ ਦੇ ਵਿੱਚ, ਜਿਹੜੇ ਡਾਂਗਰੀ ਡੰਗਰ ਚਾਰਨ ਵਾਸਤੇ ਆਏ ਹੋਏ ਸੀ ਇਸ ਝਿੜੇ ਦੇ ਵਿੱਚ। ਤੇ ਉਹ ਬੀਬੀਆਂ ਆਉਂਦੀਆਂ ਆਉਂਦੀਆਂ ਨਾਲੇ ਉਹਨਾਂ ਵਾਸਤੇ ਪ੍ਰਸ਼ਾਦੇ ਤਾਂ ਲਿਆਉਣੇ ਸੀ, ਨਾਲੇ ਮਹਾਂਪੁਰਖਾਂ ਵਾਸਤੇ ਵੀ ਲੈ ਆਉਂਦੀਆਂ। ਮਹਾਂਪੁਰਖਾਂ ਨੂੰ ਬੁਲਾਇਆ, ਮਹਾਂਪੁਰਖੋ ਪ੍ਰਸ਼ਾਦਾ ਛਕ ਲਓ। ਮਹਾਂਪੁਰਖ ਕਹਿੰਦੇ ਧੀਓ ਛਕ ਲੈਂਦੇ ਆ। ਤੇ ਜਦੋਂ ਆ ਕੇ ਬੈਠੇ ਪ੍ਰਸ਼ਾਦਾ ਪਾਣੀ ਛਕਾਈ ਜਾਂਦੀਆਂ, ਨਾਲੇ ਬੀਬੀਆਂ ਹੱਥ ਜੋੜ ਕੇ ਕਹਿੰਦੀਆਂ, ਮਹਾਂਪੁਰਖੋ ਸੰਤੋ, ਅਸੀਂ ਤਾਂ ਨਾ ਤੌੜਿਆਂ ਦੇ ਨਾਲ ਪਾਣੀ ਢੋਂਦੀਆਂ ਹੀ ਮਰ ਜਾਂਦੀਆਂ, ਜੇ ਕੋਈ ਖੂਹ ਕੋਈ ਨਾ ਕੋਈ ਬੌਲੀ ਹੋਵੇ ਇੱਥੇ ਨੇੜੇ ਤੇੜੇ, ਸਾਨੂੰ ਖੇਚਲ ਬਹੁਤੀ ਨਾ ਹੋਵੇ, ਕੋਈ ਪ੍ਰਬੰਧ ਇੱਥੇ ਨੇੜੇ ਤੇੜੇ ਹੋ ਜੇ ਪਾਣੀ ਦਾ, ਕੋਈ ਕੇਂਦਰ ਹੋਵੇ, ਅਸੀਂ ਉੱਥੋਂ ਭਰ ਲਿਆ ਕਰੀਏ। ਮਹਾਂਪੁਰਖ ਇਉਂ ਹੱਸ ਪਏ, ਕਹਿੰਦੇ ਬੀਬੀਓ ਕੋਈ ਨਾ, ਸਬਰ ਰੱਖੋ। ਕਹਿੰਦੇ ਸਬਰ ਰੱਖੋ, ਇਸ ਜਗ੍ਹਾ ਤੇ ਜਲ ਪਾਣੀ ਨਹੀਂ ਕੱਲਾ, ਇੱਥੇ ਤਾਂ ਕਹਿੰਦੇ ਸਾਰੀ ਸਾਰੀ ਰਾਤ ਸਾਰਾ ਸਾਰਾ ਦਿਨ ਕਹਿੰਦੇ ਗੁਰੂ ਕੇ ਲੰਗਰ ਅਤੁੱਟ ਵਰਤਿਆ ਕਰਨੇ ਆ। ਮੋਟੇ ਮੋਟੇ ਮਠਲੂ ਭਾਵ ਪ੍ਰਸ਼ਾਦੇ ਇੱਥੇ ਵਰਤਿਆ ਕਰਨੇ ਆ। ਹਰ ਵੇਲੇ ਰਾਹੀ ਪਾਂਧੀ ਆਇਆ ਕਰਨਗੇ, ਦੂਰ ਦੁਰਾਡੇ ਤੋਂ ਸੰਗਤਾਂ ਆਇਆ ਕਰਨਗੀਆਂ ਤੇ ਛਕਿਆ ਕਰਨਗੀਆਂ, ਤ੍ਰਿਪਤ ਹੋਇਆ ਕਰਨਗੀਆਂ, ਕਿਉਂਕਿ ਇੱਥੇ ਬੜੇ ਕਰਨੀ ਕਮਾਈ ਵਾਲੇ ਮਹਾਂਪੁਰਖ ਆਉਣਗੇ। ਜਿੱਥੇ ਜਿਨ੍ਹਾਂ ਨੇ ਤੁਸੀਂ ਇੱਥੇ ਬੈਠੇ ਹੋ, ਇੱਥੇ ਉਹਨਾਂ ਨੇ ਤੀਰਥ ਪ੍ਰਗਟ ਕਰਨਾ। ਪ੍ਰਗਟ ਕਰਨਾ ਭਾਵ ਪ੍ਰਗਟ ਦਾ ਮਤਲਬ ਕੀ ਹੋਇਆ? ਪ੍ਰਗਟ ਦਾ ਮਤਲਬ ਇਹ ਹੈ ਵੀ ਪ੍ਰਗਟ ਜਿਹੜੀ ਚੀਜ਼ ਹੈਗੀ ਹੈ ਪਰ ਦਿਸਦੀ ਨਹੀਂ। ਤੀਰਥ ਤਾਂ ਉਹ ਪਹਿਲਾਂ ਹੀ ਸੀ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੇਰੇ ਛੇਵੇਂ ਪਾਤਸ਼ਾਹ, ਧੰਨ ਧੰਨ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਝਿੜੇ ਦੇ ਵਿੱਚ ਚਰਨ ਪਾਏ ਹੋਏ ਸੀ। ਤੀਰਥ ਬਣੇ ਕਿਉਂ ਨਾ? ਤੀਰਥ ਬਣ ਤਾਂ ਪਹਿਲਾਂ ਹੀ ਚੁੱਕਾ ਸੀ, ਬਸ ਪ੍ਰਗਟ ਮਹਾਂਪੁਰਖਾਂ ਨੇ ਕੀਤਾ, ਆ ਕੇ ਚਰਨ ਪਾਏ ਮਹਾਂਪੁਰਖਾਂ ਨੇ। ਤੇ ਗੁਰਮੁਖੋ, ਇਸ ਤੋਂ ਜਿਹੜਾ ਅਗਲਾ ਇਤਿਹਾਸ ਸੀ, ਕਿਸ ਤਰ੍ਹਾਂ ਬਾਬਾ ਹਰਦਿੱਤ ਸਿੰਘ ਜੀ ਨੇ, ਉਹਨਾਂ ਨੇ ਵੀ ਬਚਨ ਕਰਨੇ, ਜਿਨ੍ਹਾਂ ਦਾ ਮਹਾਰਾਜ ਹੀਰਾ ਸਿੰਘ ਜੀ ਦੇ ਨਾਲ ਬੜਾ ਪ੍ਰੇਮ ਸੀ, ਕਿਵੇਂ ਮਸਤੂਆਣੇ ਦੇ ਤੀਰਥ ਨੂੰ ਪ੍ਰਗਟ ਕੀਤਾ, ਕਿੰਨਾ ਕਿੰਨਾ ਚੁਣੌਤੀਆਂ ਦਾ, ਪ੍ਰੋਬਲਮਸ ਦਾ ਕਹਿ ਦਈਏ, ਮਹਾਂਪੁਰਖਾਂ ਨੂੰ ਸਾਹਮਣਾ ਕਰਨਾ ਪਿਆ, ਕਿੱਥੋਂ ਕਿੱਥੋਂ ਮਹਾਂਪੁਰਖਾਂ ਨੇ ਪ੍ਰਚਾਰ ਪ੍ਰਸਾਰ ਕਰਕੇ ਮਾਇਆ ਲਿਆਂਦੀ, ਉਹ ਸਾਰਾ ਹੀ ਇਤਿਹਾਸ ਹੈ ਜਿਹੜਾ ਟੂਕ ਮਾਤਰ, ਬਹੁਤਾ ਵਿਸਥਾਰ ਨਹੀਂ, ਆਪ ਜੀ ਨੂੰ ਪਤਾ ਹੀ ਹੈ ਅਸੀਂ ਕਰਦੇ ਹੁੰਦੇ, ਬੜੇ ਸ਼ਾਰਟ ਜੇ ਵਿੱਚ ਹੀ ਆਪ ਜੀ ਨਾਲ ਸਾਂਝਾ ਕਰ ਲੈਂਦੇ ਹੁੰਦੇ ਆ। ਤੇ ਬੜੇ ਸੰਖੇਪ ਦੇ ਨਾਲ ਆਪ ਸਰਬੱਤ ਸੰਗਤਾਂ ਦੇ ਨਾਲ ਉਹ ਇਤਿਹਾਸ ਹੈ ਜਿਹੜਾ ਸਾਰਾ ਸਾਂਝਾ ਕੀਤਾ ਜਾਏਗਾ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।